ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ ਜੀ। ਅੱਜ ਦੇ ਵਲੌਗ 'ਚ ਤੁਹਾਨੂੰ ਬਹੁਤ ਕੁਝ ਵੇਖਣ ਨੂੰ ਮਿਲੇਗਾ। ਅੱਜ ਅਸੀਂ ਜਾ ਰਹੇ ਹਾਂ ਰਿਪਬਲਿਕ ਸਕੁਏਅਰ ਘੁੰਮਣ। ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਸਾਡਾ ਭਰਾ ਪ੍ਰਿੰਸ ਇੰਡੀਆ ਤੋਂ ਅੱਜ ਹੀ ਆਇਆ ਤੇ ਅਸੀਂ ਇਹਨੂੰ ਲਿਆਂਦਾ ਘੁਮਾਉਣ Armenia, ਮਦਰ ਆਫ Armenia ਲਾਗੇ।
ਹਾਂਜੀ ਹਾਂਜੀ।
ਇਹਨੂੰ ਸਾਰੀਆਂ ਪੌੜੀਆਂ ਚੜਾਈਆਂ, ਕਿੱਦਾਂ ਦਾ ਫੀਲ ਹੋ ਰਿਹਾ ਪ੍ਰਿੰਸ ਭਰਾ?
ਬਹੁਤ ਬਹੁਤ ਵਧੀਆ ਫੀਲ ਹੋ ਰਿਹਾ, ਪਰ ਪਹਿਲਾਂ ਪਹਿਲਾਂ ਘਬਰਾਹਟ ਵੀ ਹੋਈ ਸੀ।
ਪੌੜੀਆਂ ਚੜ੍ਹ ਕੇ ਮਜ਼ਾ।
ਹੁਣ ਮਦਰ ਇੰਡੀਆ ਵੀ ਦਿਖਾ ਦੇਣਾ
ਤੁਹਾਨੂੰ ਆਹ ਵੇਖੋ ਵਿਊ, ਇੱਥੇ ਵੇਖੋ Armenia ਦਾ। Armenia ਦਾ ਵਿਊ ਵੇਖੋ ਤੁਸੀਂ, ਮਦਰ ਆਫ Armenia.
ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਵਾਂਗੇ।
ਬਹੁਤ ਸੋਹਣਾ ਵਿਊ Armenia ਦਾ। ਕਿੱਥੇ ਗਈ ਮਦਰ ਆਫ Armenia? ਰੁਕ ਜਾਓ, ਦੇਖ ਨਹੀਂ ਰਹੀ ਬਾਬੇ।
ਇੱਧਰ ਹੈ।
ਕਿਤੇ ਉਹ ਇਹ ਹੈ ਜੀ, ਜਹਾਂ ਪਰ ਹੈ, ਦਿੱਗੀ ਦਿੱਗੀ ਮਜਨੂ ਮਜਨੂ ਦਾ ਪਤਾ ਨਹੀਂ ਲੱਗਦਾ ਕੁਛ। ਨਵਾਂ ਵਲੌਗ ਕੀਤਾ ਸ਼ੁਰੂ, ਕੋਈ ਨਾ ਹੌਲੀ ਹੌਲੀ ਵਧੀਆ ਕਰਾਂਗੇ।
ਕਰਾਂਗੇ ਆਪਾਂ। ਹੁਣ ਆ ਪ੍ਰਿੰਸ ਆ ਗਿਆ ਭਰਾ ਤੁਹਾਡਾ।
ਪਰ ਮਾਲਕ ਦੀ ਕਿਰਪਾ ਨਾਲ ਸ਼ੁਰੂਆਤ ਕੀਤੀ ਆ।
ਸਾਡੇ ਨਾਲ ਆਇਆ, ਆਪਾਂ ਫੋਨ ਤੇ ਲੱਗੇ ਆ, ਕੋਈ ਪਤਾ ਨਹੀਂ ਅਸੀਂ ਬਾਹਰ ਆਏ ਘੁੰਮਣਾ। ਫੋਨ ਭਾਜੀ, ਤੁਸੀਂ ਫੋਨ ਤੇ ਲੱਗੇ ਜੇ, ਕੋਈ ਗੱਲਬਾਤ ਦੱਸੋ ਅੱਜ ਦੇ ਵਲੌਗ 'ਚ। ਤੁਸੀਂ ਆਪਣੀ ਰਾਏ ਤੋਂ ਕਿੱਦਾਂ ਦਾ ਫੀਲ ਹੋਇਆ? ਵੀਰੇ, ਦੂਰਬੀਨ 'ਚ ਵੇਖਣਾ, ਪੈਸੇ ਦਿੰਦੇ ਸਾਡੀ ਵਿੱਚ ਦਿਖਣਾ ਕੀ ਏਦਾਂ ਤੁਹਾਡੀ ਅੱਖਾਂ ਬੰਦ ਆ। ਬੰਦ ਕਰੋ ਯਾਰ, ਅੱਗੇ ਜਾਣਾ। ਗਾਇਸ, ਗਾਇਸ ਵੀਰੇ, ਹੈਲੋ ਗਾਇਸ ਵੀਰੇ, ਸ਼ਾਇਦ ਮਿਲ ਗਿਆ। ਗਾਇਸ ਵੀਰੇ, please come here this side, please. ਹਾਂ, ਓਏ ਰਹਿਣ ਦੇ, ਨਹੀਂ ਵੇਖਣਾ, ਕਿਉਂ ਵੇਖਣਾ?
ਪਿੰਡ ਹੋਲੀ ਵਾਲੀਆਂ ਪਿਚਕਾਰੀਆਂ ਚਲਾਉਂਦੇ ਰਹੇ ਆ। ਇੱਥੇ ਘੁੱਗੀ ਮਾਰ ਬੰਦੂਕ ਨਾਲ ਨਿਸ਼ਾਨੇ ਲਾਉਣਾ ਇੱਧਰ ਇੱਕ ਪਰ ਇਹ ਸਾਗਰ ਨੂੰ ਚਲਾ ਦੀ। ਚਲੋ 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 ਚਲੋ, ਮਾਰੋ ਮਾਰੋ ਭਾਜੀ, ਵਲੌਗ ਬਣ ਰਿਹਾ। ਵਲੌਗ 'ਚ ਤੁਹਾਡੇ ਚਿਹਰੇ ਵਿਖਾਏ ਜਾ ਰਹੇ ਰੰਗਾ ਬਰੰਗ, ਰੰਗਾ ਰੰਗੇ। ਭਾਜੀ ਦਾ ਨਿਸ਼ਾਨਾ ਚੈੱਕ ਕਰੋ, ਮੋਰੀ ਪਾ ਦੀ ਜੇ, ਮੋਰੀ ਪਾ ਦੀ ਜੇ, ਮੋਰੀ ਪਾ ਦੇ।
ਉਹ ਵੇਲਾ ਉੱਡ ਗਿਆ ਈ।
ਦਰ ਫਿੱਟੇ ਮੂੰਹ ਤੇਰੀ ਸ਼ਕਲ ਦੀ। ਡੱਟ ਖੱਸੀ ਲੋਕ ਆਏ 550 400, ਦਰ ਫਿੱਟੇ ਮੂੰਹ ਤੇਰੀ ਸ਼ਕਲ ਦੇ।
ਏਦਾਂ ਬਣਾਇਆ ਕਰੋ।
ਤੇ ਬਹੁਤ ਸੋਹਣਾ ਵਿਊ Armenia, ਬਹੁਤ ਸੋਹਣਾ।
ਇਹ ਟਰੈਕਟਰ ਖਰੀਦ ਲਈਏ।
ਬਹੁਤ ਆ ਅਰਮੀਨੀਅਨ ਭਰਾ ਯਾ ਬਾਹਰੇ ਦੀ ਸਖਤ ਬਹੁਤ ਸੇ ਸਖਤ ਜਾ ਲਾ ਵੀ ਮਾਫ ਜਾ।
Indian brothers. Բարև ախպերս։ Լավ դու ասա ախպերս։ Բարև ախպերս։ Welcome brother, welcome.
ਹਾਂ, Armenia ਬੰਦੇ ਬਹੁਤ ਵਧੀਆ, ਬਹੁਤ ਸੋਹਣੇ।
Indian, Pakistan.
ਆਪਰੇਸ ਆਪਰੇਸ ਸਖਤ। ਅਰਮੀਨੀਅਨ ਬੰਦੇ ਬਹੁਤ ਘੈਂਟ ਆ, ਬਹੁਤ ਗੁੱਡ ਆ, ਬਹੁਤ ਵਧੀਆ ਸੁਭਾਅ। ਜੇ ਆਪਾਂ ਉਹਨਾਂ ਨਾਲ ਵਧੀਆ ਤਰੀਕੇ ਨਾਲ ਰਹਿੰਦੇ ਆ ਤੇ ਬਹੁਤ ਵਧੀਆ।
ਬਹੁਤ ਵਧੀਆ ਵਿਊ ਵੇਖੋ Armenia ਦਾ। ਸਾਡਾ ਭਰਾ ਤੁਹਾਨੂੰ ਦੱਸਦਾ ਕੁਝ Armenia ਬਾਰੇ, ਅੱਜ ਹੀ ਆਇਆ, ਇਹਨੂੰ ਕਿੱਦਾਂ ਦਾ ਲੱਗ ਰਿਹਾ, ਕਿੱਦਾਂ ਦਾ ਫੀਲ ਹੋ ਰਿਹਾ Armenia ਦਾ?
ਵਧੀਆ ਲੱਗ ਰਿਹਾ। ਪਹਿਲਾਂ ਮੈਂ ਕਹਿੰਦਾ ਸੀ ਕਿ ਇਹ ਕੰਟਰੀ ਨਹੀਂ ਸਹੀ ਹੈਗੀ, ਪਰ ਹੁਣ ਮੈਂ ਆ ਕੇ ਦੇਖਿਆ ਇੱਥੇ ਪਰ
ਬਹੁਤ ਜਾਣੇ ਕਹਿੰਦੇ ਆ ਵੀ Armenia 'ਚ ਹਾਲਾਤ ਬਹੁਤ ਮਾੜੇ ਆ, ਕੰਮ ਨਹੀਂ ਹੈਗਾ, Armenia 'ਚ ਪੈਸੇ ਨਹੀਂ ਬਣਦੇ। ਮੇਰੇ ਭਰਾ, ਕੰਮ ਕਰਨ ਵਾਲੇ ਬੰਦੇ ਲਈ ਸਭ ਕੁਝ ਹੋ ਜਾਂਦਾ। ਜਿਹੜਾ ਬੰਦਾ ਕੰਮ ਕਰਦਾ, ਮਿਹਨਤ ਕਰਦਾ, ਉਹਨਾਂ ਲਈ ਸਭ ਕੁਝ ਹੋ ਜਾਂਦਾ। ਬਹੁਤ ਵਧੀਆ ਕਾਰੋਬਾਰ ਆ। ਮੈਨੂੰ ਖੁਦ ਨੂੰ ਇੱਥੇ 2.5-3 ਸਾਲ ਹੋ ਲੱਗੇ ਆ। ਬਹੁਤ ਵਧੀਆ ਕਾਰੋਬਾਰ, ਬਹੁਤ ਵਧੀਆ ਕੰਮ ਆ, ਬਹੁਤ ਵਧੀਆ ਮਾਲਕ ਆ, ਵਧੀਆ ਸੈਲਰੀ ਮਿਲਦੀ ਆ ਮਹੀਨੇ ਦੇ ਮਹੀਨੇ, ਕੋਈ ਪੈਸੇ ਨਹੀਂ ਮਰਦੇ। ਬਹੁਤ ਜਾਣਿਆਂ ਨੇ ਇਹ ਉਡਾਈ ਅਫਵਾਹ ਵੀ ਇੱਥੇ ਪੈਸੇ ਮਰ ਜਾਂਦੇ, ਪੈਸੇ ਨਹੀਂ ਮਿਲਦੇ। ਕੰਮ ਬਹੁਤ ਆ ਤੇ ਵਿਊ ਵੀ ਬਹੁਤ ਸੋਹਣਾ। ਮਗਰ ਵੀ ਤੁਸੀਂ ਵੇਖ ਸਕਦੇ ਹੋ, ਜੋੜੇ ਬੈਠੇ ਆ ਪਾਰਕ 'ਚ, ਪੂਰਾ ਆਨੰਦ ਲੈ ਰਹੇ ਆ।
ਬਾਕੀ ਕੰਮ ਕੋਈ
ਪੂਰੀ ਮੌਜ ਕਰ ਰਹੇ। ਬਾਕੀ ਕੰਮ ਕੁੰਮ ਵੱਲੋਂ ਕੋਈ ਢਿੱਲ ਨਹੀਂ ਆ, ਜੇ ਬੰਦੇ ਕਿਸੇ ਨੂੰ ਕੰਮ ਨਹੀਂ ਮਿਲਦਾ
ਤੇ ਸਾਡੇ ਵੀਰ ਰਾਜੀਵ ਨਾਲ ਕੰਟੈਕਟ ਕਰੋ।
ਤੇ ਆਪਣਾ ਪੇਜ ਹੈ Armenia ਗੈਂਗ ਮਝੈਲ ਇੰਸਟਾਗ੍ਰਾਮ ਤੇ, ਤੁਸੀਂ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਵੀ ਤੁਹਾਨੂੰ ਕੰਮ ਨਹੀਂ ਹੈਗਾ, ਸਾਨੂੰ ਕੰਮ ਦੀ ਲੋੜ ਆ। ਆਹ ਸਾਡਾ ਭਰਾ ਅੱਜ ਆਇਆ, ਇਹਨੂੰ ਪੁੱਛ ਸਕਦੇ, ਇਹਨੇ ਵੀਰ ਨੇ ਕੱਲ੍ਹ ਕੰਮ ਤੇ ਜਾਣਾ, ਲੱਕੜ ਵਾਲੀ ਫੈਕਟਰੀ 'ਚ ਕੰਮ ਆ ਵੀਰ ਦਾ। ਬਹੁਤ ਵਧੀਆ ਕੰਮ, ਬਹੁਤ ਵਧੀਆ ਸੈਲਰੀ। ਇੰਡੀਆ ਦੀ 40,000 ਸਟਾਰਟਿੰਗ ਆ। ਬਹੁਤ ਏਜੰਟ ਝੂਠ ਬੋਲਦੇ ਆ, ਇੱਥੇ ਬਹੁਤ ਸੈਲਰੀ ਆ, ਘੱਟ ਮਿਲਦੀ ਆ, ਜ਼ਿਆਦਾ ਮਿਲਦੀ ਆ, ਕੁਛ ਨਹੀਂ ਇੱਦਾਂ ਦਾ। ਕੋਈ ਵੀ ਭਰਾ Armenia ਆਉਂਦਾ ਏ ਤੇ ਸਾਡੇ ਨਾਲ ਜ਼ਰੂਰ, ਸਾਡਾ ਪੇਜ ਹੈ ਇੰਸਟਾਗ੍ਰਾਮ ਤੇ Armenia ਗੈਂਗ ਮਝੈਲ। ਜੇ ਵੀਰ ਕਿਸੇ ਨੂੰ ਕੰਮ ਨਹੀਂ ਮਿਲਦਾ, ਸਾਡੇ ਨਾਲ ਕੰਟੈਕਟ ਕਰੇ, ਸਾਨੂੰ ਮੈਸੇਜ ਕਰੇ।
ਯਾਰ ਜਿੱਥੇ ਮਰਜ਼ੀ ਖਲੋ ਜਾਂਦੇ, ਵਲੌਗ ਕੀ ਬਣਾਉਣਾ, ਇਹਨਾਂ ਸਾਨੂੰ ਅੱਗੇ ਨਹੀਂ ਵਧਣ ਦੇਣਾ। ਮੈਂ ਲਾਇਆ ਹਿਸਾਬ, ਕਹਿੰਦੇ ਦੁਨੀਆ ਬੰਦੇ ਨੂੰ ਅੱਗੇ ਨਹੀਂ, ਸਾਡੇ ਯਾਰਾਂ ਨੇ ਨਹੀਂ ਸਾਨੂੰ ਅੱਗੇ ਵਧਣ ਦੇਣਾ। ਬਹੁਤ ਗਲਤ ਬੰਨੇ ਆ ਗਏ, ਤੁਰੇ ਆਓ ਯਾਰ ਛੇਤੀ, ਕਿਉਂ ਇੰਨਾ ਅੱਗੇ ਫੋਟੋਆਂ ਯਾਰ, ਇੰਨੀਆਂ ਫੋਟੋਆਂ ਤੁਸੀਂ ਵਲੌਗ ਬਣਾ ਦੋਗੇ ਕਿ ਫੋਟੋਆਂ ਖਿੱਚੀ ਜਾਣੀਆਂ ਯਾਰ, ਹੱਦ ਹੋ ਗਈ ਤੁਹਾਡੇ ਲਈ ਸਾਰਿਆਂ ਲਈ। ਹੱਦ ਦੇ ਬੰਦੇ ਨੂੰ ਭਾਜੀ। ਕੰਮ ਤੇ ਮੈਂ ਲਵਾਉਂਗਾ ਜ਼ਰੂਰ, ਕੰਮ ਤੇ ਜਿਹੜਾ ਮਰਜ਼ੀ ਬੰਦਾ ਮੈਨੂੰ ਮੈਸੇਜ ਕਰ ਲੇ ਵੀ ਹਾਂ ਕੰਮ ਦੀ ਲੋੜ ਆ, ਆਪਾਂ ਉਹਦੀ ਮਦਦ ਜ਼ਰੂਰ ਕਰਾਂਗੇ ਮੇਰਾ ਭਰਾ। ਯਾਰ ਤੋਂ ਮੈਨੂੰ ਸਾਹ ਚੜ੍ਹ ਗਿਆ, ਮੈਂ ਥੋੜਾ ਰੁਕ ਕੇ।
ਆ ਜਾਂਦੇ ਬੰਦਿਆਂ ਨੂੰ ਫੋਟੋਆਂ ਦਾ ਬਹੁਤ ਸ਼ੌਂਕ, ਜਿੱਥੇ ਮਰਜ਼ੀ ਫੋਟੋ ਖਿੱਚਣ ਡੈ ਤੇ ਵੇਖ ਲਓ ਤੁਸੀਂ, ਆਹ ਵੇਖ ਲਓ, ਕੀ ਵਲੌਗ 'ਚ ਬੰਦਾ ਕੀ ਤੁਹਾਨੂੰ ਵਿਖਾਵੇ। ਕਰਨਾ ਕੀ ਹੁੰਦਾ ਵਿਹਲੇ ਜਿੱਦਣ ਹੋਈਏ, ਬਸ ਇਹ ਫੇਰਾ ਤੋਰੀ ਆ, ਕੰਮ ਨਹੀਂ ਸੀ ਅੱਜ ਹੈਗਾ ਤੇ ਤਿੰਨੇ ਅਸੀਂ ਵਿਹਲੇ। ਉਧਰੋਂ ਸਾਡਾ ਭਰਾ ਵੀ ਆਇਆ ਸੀ ਸਾਡੇ ਕੋਲੋਂ, ਤੇ ਅੱਜ ਭਰਾ ਨੂੰ ਫਿਰ ਘੁਮਾਉਣ ਲਿਆਂਦਾ ਸੀ। ਮਾਹੌਲ ਵਿਖਾਈਏ, ਮੈਂ ਆ ਜਾ ਤੈਨੂੰ ਬਾਹਰ ਦਾ Armenia ਦਾ ਵਿਊ ਵਿਖਾਈਏ ਕਿਤੇ, ਮੈਂ ਤੂੰ ਕਿਤੇ ਥੱਕ ਨਾ ਗਿਆ ਹੋਵੇ ਰੂਮ 'ਚ ਬਹਿ ਬਹਿ ਕੇ ਆਪਣੇ। ਤੇ ਅੱਜ ਇਹਨੂੰ ਘੁਮਾਇਆ, ਬਹੁਤ ਵਧੀਆ, ਥੱਕ ਗਿਆ, ਪਰ ਇੱਕ ਗੱਲ ਹੈ, ਯਾਦ ਰੱਖੂ ਹਮੇਸ਼ਾ ਵੀ ਸਾਡੇ ਨਾਲ ਆਇਆ ਸੀ, ਇਹਦੀਆਂ ਲੱਤਾਂ ਪੀੜ ਕਰਨੀਆਂ ਰਾਤ ਨੂੰ।
ਅਭੀ ਵੱਲ ਨੂੰ ਮਾਰੋ, ਤੱਕਣ ਦਿਆ ਏ।
ਆ ਵੀ ਹੁਣਾਂ ਦੀ ਤੇ ਤੋਰ ਹੀ ਬਦਲ ਗਈ, ਵੇਖੋ ਆਹ ਚਾਲ ਵੇਖੋ ਮਿੱਤਰਾਂ ਦੀ, ਗੁੱਗੂ ਗਿੱਲ ਵਾਲੀ ਚਾਲ ਤੁਰਨ ਡਿਆ ਹੁਣ ਬੰਦਾ ਸਾਡਾ।
ਓਕੇ, ਅੱਜ।
ਓਕੇ ਹੋਇਆ ਪਿਆ ਕੰਮ। ਕਿਰਪਾਨ ਫੜ ਵੀਰ, ਆ ਕਿਰਪਾਨ ਲੈਣੀ ਕਹਿੰਦਾ, ਹਾਤਮ ਦਾ ਮੁੰਡਾ ਨਾ ਇਹ ਭੈਣ ਚੋ, ਕਿਰਪਾਨ ਲੈਣੀ ਆ। ਨਿਆਣੇ ਬੜੇ ਸੋਹਣੇ ਲੈ ਵੀ, ਹੋਰ ਗੱਲਾਂ ਦੀਆਂ ਗੱਲਾਂ Armenia ਦੇ ਹਨਾ।
ਘੁਮਾ ਕੇ ਸਹੀ ਕੈਮਰਾ ਦਿਖਾ ਦੇ।
ਕੈਮਰਾ ਯਾਰ ਮੈਂ ਨਾ ਉਹ ਲਿਆਉਨੇ ਆ ਆਪਾਂ, ਫਿਰ ਕਰਦੇ ਆ ਕੈਮਰੇ ਵਾਲਾ ਸਿਸਟਮ ਹੀ, ਕੈਮਰਾ ਹੀ ਲੈ ਦੇਣਾ ਤੁਹਾਨੂੰ ਪੁੱਤ।
ਦਿਖਾ ਦੇ।
ਪੂਰਾ ਸਿਰਾ ਕੰਮ ਕਰਾਉਣਾ।
ਦੇਖੋ।
ਸਿਰਾ।
ਸਿਰਾ ਸਿਰਾ।
ਵਲੌਗ ਆਉਂਦੇ ਰਹਿਣਗੇ, ਏਦਾਂ ਤੁਹਾਨੂੰ ਮਾਹੌਲ ਵਿਖਾਉਂਦੇ ਰਵਾਂਗੇ।
ਚੈੱਕ ਕਰੋ।
ਬਸ।
ਚੈੱਕ ਕਰੋ ਆਪਣਾ
ਬੀਬੀ ਵੇਖਣ ਡਈ ਮੇਰੀ ਵੀਡੀਓ ਬਣਦੀ ਆ।
ਹਾਂ, ਹੋਰ
ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਆਹ ਵੇਖੋ, ਭਾਲੂ ਵੀ ਇਦਾਂ ਤੁਰੇ ਫਿਰਦੇ ਸਾਡੇ ਕੋਲ।
ਚੈਨਲ ਸਬਸਕ੍ਰਾਈਬ ਕਰੋ। ਆ 500 ਮੰਗਦਾ ਸੀ ਜੀਵਨ। 500 ਮੰਗਦਾ ਸੀ। ਇਹ ਕਹਿੰਦਾ 500 ਦਾ ਫੋਟੋ ਖਿਚਾ।
ਕਹਿੰਦਾ ਫੋਟੋ ਖਿਚਾਣੀ, 500 ਰੁਪਇਆ ਲੈਣਾ। ਵਾਹ, ਤੁਹਾਡੇ ਬੜਾ ਸ਼ਾਹਰੁਖ ਖਾਨ ਆ।
ਮੰਨ ਛੜਿਆ ਕੋਈ ਨਹੀਂ, ਕਰਦੇ ਇਹਦੇ ਨਾਲ ਦੋ ਹੱਥ।
ਕਰ ਨਹੀਂ, ਦੋ ਹੱਥ ਨਹੀਂ ਕਰਨੇ, ਫਿਰ ਕੰਮ ਧੱਕਾ ਹੋ ਜਾਏਗਾ।
ਦੋ ਹੱਥ ਨਹੀਂ ਕਰਨੇ ਆਪਾਂ, ਉੱਦਾਂ ਡੇ। ਹੋਰ ਵੇਖੋ ਮਾਹੌਲ, ਵੇਖੋ ਭਾਜੀ, ਸਾਰਾ ਐ ਵਧੀਆ ਘੈਂਟ ਹੈ।
ਹੋਰ ਬਾਕੀ ਸਾਗਰ ਭਾਈ ਤੁਹਾਨੂੰ ਆਪਣਾ ਰਿਵਿਊ ਦੇਣਗੇ ਕਿੱਦਾਂ ਦਾ ਰਿਹਾ ਦਿਨ ਅੱਜ। ਸਾਗਰ ਭਾਈ ਦੱਸੋ, ਉੱਚੀ ਬੋਲੋ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਬਹੁਤ ਵਧੀਆ, ਬਹੁਤ ਵਧੀਆ ਭਾਈ, ਬਹੁਤ ਭਾਜੀ ਬਹੁਤ ਵਧੀਆ। ਮੈਂ ਤੁਹਾਨੂੰ ਕਹਿ ਤੇ ਡਿਆ ਵੀ 4.5 ਲੱਖ ਪੌੜੀ ਚੜੀ ਥੱਲੇ, ਠੀਕ ਹੈ। ਕਿੱਥੇ ਆਏ ਹੈ ਪ੍ਰਿੰਸ, ਦੱਸੋ ਮਾਹੌਲ।
ਬਹੁਤ ਵਧੀਆ ਮਾਹੌਲ ਹੈ ਬਹੁਤ।
ਪਹਿਲਾ ਗੇਅਰ ਪਾ ਕੇ ਮੈਨੂੰ ਤੁਰ ਪਈ ਗੱਡੀ।
ਪਹਿਲੇ ਗੇਅਰ ਚ ਆਈ ਤੇ ਹੁਣ ਚੌਥੇ ਗੇਅਰ ਚ ਘਰ ਨੂੰ ਚੱਲੇ ਆ।
ਦੂਜਾ ਗੇਅਰ ਪਾ ਕੇ ਪਿੱਛੇ ਦੁਨੀਆ ਛੱਡੀ। ਤੀਜੇ ਗੇਅਰ ਵਿੱਚ ਅਸੀਂ ਪੌੜੀਆਂ ਚੜੇ।
ਪਹਿਲੇ ਅੱਛਾ, ਮਤਲਬ
ਚੌਥੇ ਗੇਅਰ ਵਿੱਚ ਥੱਕਣ ਤੇ ਆਇਆ ਬਦਲ ਗਏ। ਹਲੇ ਪੰਜਵਾਂ ਦਾ ਗੇਅਰ ਹੀ ਨਹੀਂ ਪਾਇਆ। ਪਰ ਪੰਜਵਾਂ ਗੇਅਰ ਪਏਗਾ ਸਿੱਧਾ KFC ਚ।
ਹੋਰ ਬੰਦੇ ਇਕੱਠੇ ਹੋਏ ਸਾਡੇ ਨਾਲ। ਪੰਜਵਾਂ ਗੇਅਰ ਸਿੱਧਾ ਘਰ ਨੂੰ ਪਏਗਾ ਹੁਣ।
ਪੰਜਵਾਂ ਦਾ ਗੇਅਰ ਹੋ ਗਿਆ।
ਉਹ ਵੀਰ ਵੀ ਬੋਲਿਆ।
ਸਾਰੇ ਬਲੌਗ 'ਚ ਵੀਰ ਦੀ ਆਵਾਜ਼ ਨਹੀਂ ਨਿਕਲੀ, ਪੌੜੀਆਂ ਬੜੀਆਂ ਚੜਾ ਛੱਡੀਆਂ ਵੀਰ ਨੂੰ। ਤੁਹਾਨੂੰ ਪੌੜੀਆਂ ਦਾ ਵੀ ਮਾਹੌਲ ਵਿਖਾਉਂਦੇ ਵੀ ਕਿਹੜੀਆਂ ਪੌੜੀਆਂ ਚੜੇ ਅਸੀਂ,
ਬਹੁਤ ਜ਼ਿਆਦਾ ਥੱਕੇ ਆ, ਬਹੁਤ ਔਖੇ ਆਂਦਰਾਂ ਰਹਿ ਗਈਆਂ
ਹੁਣ ਪੰਜਵਾਂ ਪਏਗਾ।
ਕਿਹੜੀਆਂ ਪੌੜੀਆਂ ਦਾ ਨਾਂ ਲੈ ਰਹੇ ਆ। ਇੱਕ ਪੌੜੀਆਂ ਤਾਂ ਤੋਂ ਲਿਆਂਦਾ ਬੰਦਿਆਂ ਨੂੰ ਥੱਲਿਓਂ ਘੁਮਾਉਣ। ਬਹੁਤ ਸੋਹਣਾ ਵਿਊ ਇੱਥੇ ਤੁਹਾਨੂੰ ਦਿਖਾਉਂਦੇ ਆ ਕਿੱਥੋਂ ਲਿਆਂਦਾ ਬੰਦਿਆਂ ਨੂੰ, ਕਿਹੜੀਆਂ ਪੌੜੀਆਂ ਚੜਾਈਆਂ। ਬਹੁਤ ਜੋੜੀਆਂ ਹੁੰਦੀਆਂ ਇੱਥੇ ਐ ਵੇਲੇ ਨੂੰ, ਸ਼ਾਮ ਵੇਲੇ ਬਹੁਤ ਜਾਣੇ ਬਾਹਰ ਆਉਂਦੇ ਘੁੰਮਣ।
ਉਹ ਥੱਲਿਓਂ ਲਿਆਂਦਾ ਮੁੰਡਿਆਂ ਤਰਾ ਗਿਆ, ਦੇਖ ਲਓ। ਆਹ ਜੇ ਆ ਥੋੜਾ ਜਿਹਾ ਬੰਨਣ ਵਾਲਾ ਏ, ਉਹ ਪੌੜੀਆਂ ਚੜਾਈਆਂ ਬੰਦਿਆਂ ਨੂੰ। ਉੱਥੋਂ ਅਸੀਂ ਲੈ ਗਏ ਬੰਦਿਆਂ ਨੂੰ ਇੱਥੇ। ਆ ਵੇਖੋ ਬੰਦੇ ਹੁਣ ਉੱਤੇ ਖਲੋਤੇ ਹਵਾ ਲੈ ਰਹੇ ਆ। ਫੇਰ ਇਹ ਬੰਦੇ ਤਿਆਰ ਹੋ ਰਹੇ ਆ ਥੱਲੇ ਜਾਣ ਲਈ। ਪ੍ਰਿੰਸ ਭਾਜੀ ਤਿਆਰ ਜੇ, ਰੈਡੀ ਜੇ ਥੱਲੇ ਜਾਣ ਲਈ? ਤੁਸੀਂ ਤਿਆਰ ਜੇ ਪੂਰੀ? ਤੇ ਚਲੋ ਫਿਰ ਲਾਓ ਲੱਤਾਂ ਨੂੰ ਪੱਟਾਂ ਨੂੰ ਤੇਲ ਤੇ ਉਹ ਚੱਲੀਏ ਮਿੱਤਰੋ। ਦਾ ਕਿੱਦਾਂ ਕਿੱਦਾਂ ਸੁੱਖੇ ਸੁੱਖੇ ਟੀਸੀ ਦਾ ਓ ਮਾਈ ਗॉड, ਬਹੁਤ ਔਖਾ ਹੋਇਆ ਪਿਆ ਬੰਦਿਆਂ ਦਾ।
ਟੀਸੀ ਤੇ ਚੜ ਗਏ ਆ, ਪਰ ਨਲੀ ਆ ਗਈ ਬਾਹਰ।
ਬੱਦਲ ਬਹੁਤ ਸੋਹਣੇ, ਚੈੱਕ ਕਰੋ ਬੱਦਲ ਕੈਨੇਡਾ ਦੇ, ਕੈਨੇਡਾ ਲਵਾਏ ਹੋਣੇ। ਵੈਸੇ ਮੈਂ Armenia ਹੀ ਆ ਭਾਜੀ। ਤੇ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਹੁਣ Armenia ਦਾ ਪੌੜੀਆਂ ਕਿਹੜੀਆਂ ਇਹਨਾਂ ਚੜਾਈਆਂ। ਵਿਊ ਵੇਖੋ ਤੁਸੀਂ, ਬਾਕੀ ਗੱਲਾਂ ਬਾਅਦ ਚ ਕਰਾਂਗੇ। ਗੋਰੀਆਂ ਵੀ ਚੈੱਕ ਕਰੋ ਮਿੱਤਰੋ। ਪੂਰਾ ਰੰਗੋ ਰੰਗ ਪ੍ਰੋਗਰਾਮ ਚੱਲ ਰਿਹਾ ਹੈ ਪੂਰਾ, ਬਹੁਤ ਵਧੀਆ ਮੌਸਮ ਹੋ ਰੱਖਿਆ ਹੈ।
ਭਰਾ ਮਿਲ ਗਏ ਇੰਡੀਆ ਦੇ, ਵੇਖੋ ਪੌੜੀਆਂ ਚੜ੍ਹ ਕੇ ਆ ਵੀਰ ਆਪਣੇ। ਕਿੱਦਾਂ ਦਾ ਮਾਹੌਲ ਰਿਹਾ ਪੌੜੀਆਂ ਚੜ੍ਹ ਕੇ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਥੱਕ ਤਾਂ ਨਹੀਂ ਗਏ? ਸਾਡੇ ਬੰਦੇ ਦੀ ਤੇ ਬੱਸ ਹੋ ਗਈ, ਕਹਿੰਦੇ ਰੋਟੀ ਖਾਣੀ ਜਾਏ। ਮੋਟੇ ਹੋਣੀ ਮਰ ਗਏ ਆ, ਮੋਟੇ ਹੋਣੀ ਖਤਮ ਹੋ ਗਿਆ। ਓਕੇ ਭਰਾ, ਬਹੁਤ ਵਧੀਆ, ਮਿਲਦੇ ਬਾਅਦ ਕਿਤੇ ਤੁਹਾਨੂੰ। ਤੇ ਕਹਿੰਦਾ ਸਾਡੇ ਬੰਦਿਆਂ ਦਾ ਮਾੜਾ ਹਾਲ ਆ ਭਾਈ। ਇੱਧਰ ਵੇਖ ਲਓ ਆ ਵੀ ਵੀਰ ਚੋਰੇ ਬਹੁਤ ਔਖੇ ਤਰੀਕੇ ਨਾਲ। ਵੀਰ ਉਹਨਾਂ ਦੀ ਚਾਲ ਵੇਖੋ, ਇੱਧਰ ਵੇਖੋ, ਚਾਲ ਹੀ ਬਦਲ ਗਈ। ਚੜ੍ਹ ਕੇ ਉਤਰਨਾ ਕੰਮ ਬਹੁਤ ਔਖਾ। ਰਾਹ ਬਦਲ ਕੇ ਵੇਖ ਕੇ ਬੰਦੇ ਸਾਡੇ।
ਅਸੀਂ ਹੌਲੀ ਹੌਲੀ ਥੱਲੇ ਉਤਰਨੇ ਆ, ਫਿਰ ਉਤਰ ਕੇ ਥੱਲੇ ਫੇਰ ਤੁਹਾਨੂੰ ਵਿਊ ਵਿਖਾਉਂਦੇ ਮਿੱਤਰੋ। ਉਹਨਾਂ ਤੱਕ ਵੇਟ ਐਂਡ ਵਾਚ ਬ੍ਰਦਰਸ। ਬੰਦੇ ਖਾਣ ਵਾਲੀ ਮੰਜ਼ਿਲ ਨੂੰ ਵਧਦੇ ਹੋਏ ਵੇਖ ਲਓ ਕਿੱਥੋਂ ਆਏ ਆ। ਉਹ ਦੇਖਦਾ ਤੁਹਾਨੂੰ ਵਿਊ, ਅਸੀਂ ਕਿੱਥੋਂ ਆਏ ਆ ਚੱਲ ਕੇ। ਹੁਣ ਆਪਾਂ ਉਤਰਨ ਲੱਗੇ ਪੌੜੀਆਂ। ਆਪਾਂ ਜਿਹੜੀਆਂ ਪੌੜੀਆਂ ਦੀ ਗੱਲ ਕਰ ਰਹੇ ਵੀ ਬੰਦੇ ਆਹ ਪੌੜੀਆਂ ਚੜੇ, ਉਹ ਤੁਹਾਨੂੰ ਵਿਖਾਉਂਦੇ ਆ ਕਿੰਨੀਆਂ ਪੌੜੀਆਂ, ਤੁਸੀਂ ਖੁਦ ਵੇਖੋ।
ਦੀਆਂ ਪੌੜੀਆਂ ਵੀਰ ਆਪਣੇ ਚੜ੍ਹ ਕੇ ਆਏ ਆ, ਤਦੇ ਥੱਕ ਗਏ। ਬਹੁਤ ਸੋਹਣਾ ਵੀ, ਬਹੁਤ ਜੋੜੀਆਂ ਇਸ ਵੇਲੇ ਇੱਥੇ ਹੁੰਦੀਆਂ। ਮੇਰੀ ਤਾਂ ਇੱਕੋ ਸਲਾਹ ਵੀ ਜਿਹੜਾ ਵੀ ਵੀਰ Armenia ਆਉਂਦਾ, ਇੱਕ ਵਾਰੀ ਜ਼ਰੂਰ ਘੁੰਮੇ ਸਾਰਾ Armenia. ਬਹੁਤ ਗੁੱਡ, ਬਹੁਤ ਵਧੀਆ ਲੋਕੇਸ਼ਨ, ਬਹੁਤ ਵਧੀਆ ਵਿਊ, ਬਹੁਤ ਵਧੀਆ ਲੋਕ ਬਣਾਏ ਅੱਜ ਸਾਡੇ ਬੰਦੇ, ਬਹੁਤ ਵਧੀਆ ਮਾਹੌਲ ਸੀ। ਕੀ ਪੌੜੀਆਂ ਚੜ੍ਹ ਕੇ ਹੁਣ ਅਸੀਂ ਜਾ ਰਹੇ ਘਰ ਨੂੰ ਵਾਪਸ। ਬੰਦਿਆਂ ਨੂੰ ਰਾਹ 'ਚ ਕੁਝ ਨਾ ਕੁਝ ਖਵਾਉਂਦੇ ਆ, ਕਿਤੇ ਬੰਦੇ ਸਾਡੇ ਭੁੱਖੇ ਡਿੱਗ ਹੀ ਨਾ ਜਾਣ। ਪ੍ਰਿੰਸ ਭਾਜੀ, ਭੁੱਖ ਨਾਲ ਕੀ ਮਹਿਸੂਸ ਹੋ ਰਿਹਾ?
ਭਾਜੀ ਬਹੁਤ ਹੁਣ ਮੈਂ ਇੱਥੇ ਲੰਮੇ ਪੈਣ ਪੈਂਦਿਆ।
ਲੰਮੇ ਪੈਣਾ ਇੱਥੇ ਮੰਜਾ ਡਾਹ। ਪੈ ਜਾ। ਖਾਣਾ ਕੁਝ ਭਾਜੀ?
ਅਭੀ ਭਾਜੀ ਖਾਣਾ ਕੁਛ? ਘਰੇ ਜਾ ਕੇ ਰੋਟੀ ਬਣਾਓ ਤੇ ਖਾਓ। ਬਾਕੀ ਮਿੱਤਰੋ, ਚੱਲੇ ਆ ਘਰ ਨੂੰ ਵਾਪਸ, ਕਿਉਂਕਿ ਬੰਦੇ ਸਾਡੇ ਥੱਕ ਚੁੱਕੇ ਆ। ਭੁੱਖ ਵੀ ਬਹੁਤ ਲੱਗੀ ਬੰਦੇ ਨੂੰ। ਅਸਲ 'ਚ ਅਸੀਂ ਸਵੇਰ ਦੇ ਆਏ ਆ।